ਅੱਜ ਮੈਂ ਬਣਾਏ ਸੀਗੇ ਭਰ ਕੇ ਕਰੇਲੇ, ਜਿਹੜੇ ਕਿ ਮੇਰੇ ਮੋਸਟਲੀ ਫੇਵਰੇਟ ਆ। ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਅਰਮਾਨ ਦੇ ਪਾਪਾ ਦੀ ਫਰਮਾਇਸ਼ ਸੀਗੀ ਕਿ ਕਾਫੀ ਟਾਈਮ ਹੋ ਗਿਆ ਆਪਾਂ ਕਰੇਲੇ ਨਹੀਂ ਖਾਧੇ ਹੈਗੇ, ਕਿ ਆਪਾਂ ਕਰੇਲੇ ਬਣਾਈਏ। ਫਿਰ ਮੈਂ ਉਹਨਾਂ ਨੂੰ ਕਿਹਾ, ਮੈਂ ਕਿਹਾ ਕਰੇਲੇ ਤਾਂ ਬਣ ਜਾਣਗੇ, ਪਰ ਮੇਰੇ ਨਾਲ ਤੁਹਾਨੂੰ ਥੋੜ੍ਹੀ ਮੋਟੀ ਹੈਲਪ ਕਰਵਾਉਣੀ ਪੈਣੀ ਆ। ਫਿਰ ਦਬਾ ਦਬ ਉਹ ਵੀ ਮੇਰੇ ਕੋਲੇ ਆ ਗਏ ਸੀਗੇ, ਘਰ ਦੇ ਲੈ ਗਏ। ਅਸੀਂ ਦੋਨੋਂ ਜਾਣਿਆਂ ਨੇ ਕਰੇਲਿਆਂ ਨੂੰ ਝੋਲਣਾ ਸ਼ੁਰੂ ਕੀਤਾ, ਕਿਉਂਕਿ ਕਰੇਲੇ ਨਾ ਖਾਣੇ 'ਚ ਹੀ ਸੌਖੇ ਆ, ਬਣਾਉਣ 'ਚ ਤਾਂ ਇਹਨਾਂ ਨੂੰ ਬਹੁਤ ਜ਼ਿਆਦਾ ਮਿਹਨਤ ਲੱਗਦੀ ਆ। ਉਸ ਤੋਂ ਬਾਅਦ ਮੈਂ ਇਹਨਾਂ ਨੂੰ ਨਾ ਚੀਰਾ ਲਾ ਕੇ ਸਾਫ਼ ਕਰਨਾ ਸ਼ੁਰੂ ਕਰਤਾ ਸੀ, ਜਿੰਨੇ ਬੀ ਬੂ ਸੀਗੇ ਇਹਨਾਂ ਵਿੱਚ। ਅਰਮਾਨ ਦੇ ਪਾਪਾ ਨੇ ਜਿਹੜੀ ਉਹ ਭੁਰਜੀ ਜਿਹੀ ਸੀਗੀ, ਉਹਦੇ 'ਚੋਂ ਪਾਣੀ ਨਿਚੋੜਿਆ, 5-10 ਮਿੰਟ ਰੱਖਿਆ ਸਾਈਡ 'ਤੇ। ਫਿਰ ਮੇਰਾ ਤੇਲ ਗਰਮ ਹੋ ਗਿਆ ਸੀ, ਵਿੱਚ ਜੀਰਾ ਪਾਇਆ ਅਤੇ ਨਾਲ ਹੀ ਵੱਡਾ ਸਾਰਾ ਇੱਕ ਕੌਲਾ ਪਿਆਜ਼ਾਂ ਦਾ ਕੱਟ ਲਿਆ ਸੀਗਾ, ਕਿਉਂਕਿ ਮੈਨੂੰ ਆਏਂ ਸੀਗਾ ਵੀ ਜਿਹੜੀ ਇਹਦੀ ਭੁਰਜੀ ਆ ਨਾ, ਕਰੇਲੇ ਭਰਨ ਤੋਂ ਬਾਅਦ ਵੀ ਥੋੜ੍ਹੀ ਜਿਹੀ ਬਚਦੇ, ਕਿਉਂਕਿ ਅਰਮਾਨ ਦੇ ਪਾਪਾ ਦੀ ਉਹ ਫੇਵਰੇਟ ਆ ਨਾ। ਵੈਸੇ ਸਾਡੇ ਘਰ 'ਚ ਕਰੇਲੇ ਸਾਰਿਆਂ ਨੂੰ ਪਸੰਦ ਆ। ਤੁਸੀਂ ਸਾਰੇ ਜਾਣੇ ਕਮੈਂਟ ਕਰਕੇ ਦੱਸਿਓ ਕਿ ਕਿਹਨੂੰ ਕਿਹਨੂੰ ਕਰੇਲੇ ਪਸੰਦ ਆ ਖਾਣੇ, ਕਿਹਨੂੰ ਕਿਹਨੂੰ ਨਹੀਂ ਖਾਣੇ, ਹੈ ਨਾ। ਭਰ ਕੇ ਤਾਂ ਘੱਟ ਕੌੜੇ ਲੱਗਦੇ ਆ, ਵੈਸੇ ਜਦੋਂ ਆਪਾਂ ਕੱਟ ਕੇ ਬਣਾਉਂਦੇ ਹਾਂ ਨਾ ਇਹਨਾਂ ਨੂੰ ਚੀਰ ਕੇ, ਉਦੋਂ ਜ਼ਿਆਦਾ ਕੌੜੇ ਲੱਗਦੇ ਆ।